ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਹਨ। ਅੱਜ ਆਪਾਂ ਥੋੜ੍ਹੇ ਸ਼ਬਦਾਂ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਕਿਉਂਕਿ ਆਪਣੀ ਜਿਹੜੀ ਤੁੱਛ ਬੁੱਧੀ ਹੈ ਇਹ ਸਾਹਿਬਜ਼ਾਦਿਆਂ ਦੀ ਵੀਰਤਾ ਨੂੰ ਬਿਆਨ ਨਹੀਂ ਕਰ ਸਕਦੀ, ਇੰਪੋਸੀਬਲ ਹੈ ਆਪਣੇ ਲਈ। ਪਰ ਫਿਰ ਵੀ ਆਪਾਂ ਥੋੜ੍ਹਾ ਉਹਨਾਂ ਨੂੰ ਯਾਦ ਕਰੀਏ ਜਿੰਨਾ ਹੋ ਸਕਦਾ। ਤਾਂ ਸ਼ਹੀਦ ਜਿਹੜਾ ਸ਼ਬਦ ਹੈ ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਇਸ ਦਾ ਮਤਲਬ ਹੈ ਕਿ ਆਪਣੇ ਸਰੀਰ ਦੇ ਠੀਕਰੇ ਨੂੰ ਭੰਨ ਕੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਦੁਨੀਆ 'ਤੇ ਜੋ ਜ਼ੁਲਮ ਹੋ ਰਹੇ ਹਨ ਉਸ ਦੀ ਗਵਾਹੀ ਦੇਣੀ। ਇਹ ਸ਼ਬਦ ਤੁਹਾਨੂੰ ਕਿਸੇ ਹੋਰ ਗ੍ਰੰਥ ਵਿੱਚ ਸ਼ਾਇਦ ਹੀ ਮਿਲੇ। ਇਹ ਮੇਬੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਵਾਰ ਤੁਹਾਨੂੰ ਸ਼ਹੀਦ ਸ਼ਬਦ ਮਿਲੇਗਾ। ਤਾਂ ਆਪਾਂ ਗੱਲ ਕਰਦੇ ਹਾਂ ਸਾਹਿਬਜ਼ਾਦਿਆਂ ਬਾਰੇ ਕਿ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੁਨੀਆ ਦੇ ਵਿੱਚ ਸਭ ਤੋਂ ਛੋਟੇ ਛੋਟੀ ਉਮਰ ਦੇ ਵਿੱਚ ਸ਼ਹੀਦ ਹੋਣ ਵਾਲੇ ਫਰਜ਼ੰਦ ਹਨ, ਜਿਨ੍ਹਾਂ ਨੇ ਕਿ ਆਪਣੀ ਦਲੇਰੀ ਦੀ, ਆਪਣੇ ਹੌਸਲੇ ਦੀ ਇੰਨੀ ਉਦਾਹਰਨ ਪੇਸ਼ ਕੀਤੀ ਹੈ ਕਿ ਜੋ ਨਾ ਕਿਤੇ ਮਿਲਣੀ ਹੈ ਨਾ ਮਿਲੀ। ਤਾਂ ਸਰਸਾ ਨਦੀ ਦੇ ਕਿਨਾਰੇ ਭਿਆਨਕ ਯੁੱਧ ਹੁੰਦਾ ਹੈ, ਅਨੇਕਾਂ ਸਿੰਘ ਉਸ ਯੁੱਧ ਵਿੱਚ ਸ਼ਹੀਦ ਹੋ ਜਾਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਵੱਡੇ ਸਾਹਿਬਜ਼ਾਦੇ ਅਤੇ ਦਸ਼ਮੇਸ਼ ਪਿਤਾ ਚਮਕੌਰ ਦੀ ਗੜ੍ਹੀ ਵੱਲ ਜਾ ਰਹੇ ਹੁੰਦੇ ਹਨ। ਮਾਤਾ ਸੁੰਦਰ ਕੌਰ ਜੀ ਇਹ ਦਿੱਲੀ ਵੱਲ ਚਲੇ ਜਾਂਦੇ ਹਨ ਅਤੇ ਮਾਤਾ ਗੁਜਰੀ ਜੀ ਅਤੇ ਬਾਬਾ ਫਤਿਹ ਸਿੰਘ ਅਤੇ ਜ਼ੋਰਾਵਰ ਸਿੰਘ, ਜੋ ਕਿ ਆਪਣੀ ਦਾਦੀ ਮਾਂ ਦੇ ਨਾਲ ਛੋਟੇ ਛੋਟੇ ਪੈਰ ਚੁੱਕਦੇ ਹੋਏ ਸਰਸਾ ਨਦੀ ਨੂੰ ਪਾਰ ਕਰਕੇ ਪਿੰਡ ਚੌਂਕੇ ਵੱਲ ਜਾ ਰਹੇ ਸਨ, ਜੰਗਲਾਂ ਵਿੱਚ ਦੀ ਲੰਘਦੇ ਹੋਏ। ਔਰ ਜਿਹੜਾ ਪੈਂਡਾ ਸੀ ਉਹ ਜੰਗਲੀ ਸੀ, ਬਹੁਤ ਦੂਰ ਸੀ ਇਹ ਪਿੰਡ ਵੀ ਚੌਂਕੇ। ਉੱਥੇ ਰਸਤੇ ਦੇ ਵਿੱਚ ਇਹਨਾਂ ਨੇ ਇੱਕ ਵਾਰ ਵੀ ਆਪਣੀ ਭੁੱਖ ਅਤੇ ਪਿਆਸ ਦਾ ਜ਼ਿਕਰ ਆਪਣੀ ਦਾਦੀ ਮਾਂ ਨੂੰ ਨਹੀਂ ਕੀਤਾ। ਤਾਂ ਚੌਂਕੇ ਪਿੰਡ ਦੇ ਵਿੱਚ ਇਹ ਕੁੰਮੇ ਮਾਸਕੀ ਕੋਲ ਪਹੁੰਚ ਜਾਂਦੇ ਹਨ। ਕੁੰਮੇ ਮਾਸਕੀ ਕੋਲ ਪਹੁੰਚਣ 'ਤੇ ਉਹਨਾਂ ਦੀ ਗੁਆਂਢਣ ਨੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਨੂੰ ਮਸਰਾਂ ਦੀ ਦਾਲ ਦੇ ਨਾਲ ਰੋਟੀ ਖਵਾਈ ਗਈ। ਉਸ ਤੋਂ ਬਾਅਦ ਗੰਗੂ ਬ੍ਰਾਹਮਣ, ਜੋ ਕਿ ਸਹੇੜੀ ਪਿੰਡ ਦਾ ਰਹਿਣ ਵਾਲਾ ਸੀ, ਉਹ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਆ ਗਿਆ। ਆਪਾਂ ਉਸ ਪਿੰਡ ਨੂੰ ਖੇੜੀ ਪਿੰਡ ਦੇ ਨਾਂ ਨਾਲ ਵੀ ਜਾਣਦੇ ਹਾਂ।
ਗੰਗੂ ਬ੍ਰਾਹਮਣ ਕੋਲ ਉਹ ਰਾਤ ਨੂੰ ਪਹੁੰਚ ਜਾਂਦੇ ਹਨ। ਰਾਤ ਸਮੇਂ ਜੋ ਗੰਗੂ ਬ੍ਰਾਹਮਣ ਉਹਨਾਂ ਨੂੰ ਰੋਟੀ ਦਿੰਦਾ ਹੈ, ਉਹ ਇਸ ਤਰ੍ਹਾਂ ਦੀ ਰੋਟੀ ਹੁੰਦੀ ਹੈ ਕਿ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਇਹ ਕਹਿੰਦੇ ਹਨ ਕਿ ਮਾਤਾ ਗੁਜਰ ਕੌਰ, ਇਸ ਤਰ੍ਹਾਂ ਦੀ ਦਾਦੀ ਮਾਂ ਰੋਟੀ ਤਾਂ ਸਾਡੇ ਕਾਂ ਕੁੱਤੇ ਵੀ ਨਹੀਂ ਖਾ ਸਕਦੇ, ਫਿਰ ਅਸੀਂ ਕਿੱਦਾਂ ਖਾਈਏ? ਫਿਰ ਕਿਤੇ ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਮਿਲਦਾ ਕਿ ਮਾਤਾ ਗੁਜਰ ਕੌਰ ਨੇ ਇੱਕ ਮੋਹਰ ਦੇ ਕੇ ਬੱਚਿਆਂ ਲਈ ਪਤਾਸੇ ਮੰਗਵਾਏ। ਬੱਚਿਆਂ ਨੇ ਉਹ ਪਤਾਸੇ ਖਾਧੇ, ਪਰ ਜਦੋਂ ਮਾਤਾ ਜੀ ਨੇ ਪਤਾਸੇ ਮੰਗਵਾਉਣ ਦੇ ਲਈ ਇੱਕ ਮੋਹਰ ਕੱਢੀ ਤਾਂ ਗੰਗੂ ਨੂੰ ਮੋਹਰਾਂ ਦੀ ਥੈਲੀ ਦਾ ਪਤਾ ਚੱਲਿਆ ਅਤੇ ਰਾਤ ਦੇ ਸਮੇਂ ਗੰਗੂ ਨੇ ਉਹ ਮੋਹਰਾਂ ਦੀ ਥੈਲੀ ਚੋਰੀ ਕਰ ਲਈ। ਗੰਗੂ ਬਾਹਮਣ ਨੇ ਉਹ ਥੈਲੀ ਕਿਤੇ ਜਾ ਕੇ ਧਰਤੀ ਦੇ ਵਿੱਚ ਗੱਡ ਦਿੱਤੀ। ਸਵੇਰ ਹੋਈ ਤਾਂ ਬੱਚਿਆਂ ਨੂੰ ਫਿਰ ਭੁੱਖ ਲੱਗੀ ਅਤੇ ਮਾਤਾ ਗੁਜਰ ਕੌਰ ਨੂੰ ਬੱਚੇ ਕਹਿ ਰਹੇ ਹਨ ਕਿ ਮਾਤਾ ਜੀ, ਸਾਨੂੰ ਬਹੁਤ ਭੁੱਖ ਲੱਗੀ ਹੋਈ ਹੈ, ਅਤੇ ਬੱਚਿਆਂ ਨੂੰ ਫਿਰ ਕੋਈ ਰੋਟੀ ਨਾ ਦਿੱਤੀ ਗਈ। ਜਦੋਂ ਮਾਤਾ ਗੁਜਰ ਕੌਰ ਨੇ ਬੱਚਿਆਂ ਨੂੰ ਕੁਛ ਮੰਗਵਾਉਣ ਦੇ ਲਈ ਦੁਬਾਰਾ ਫਿਰ ਉਹ ਥੈਲੀ ਲੱਭੀ ਤਾਂ ਮਾਤਾ ਗੁਜਰ ਕੌਰ ਨੂੰ ਉਹ ਥੈਲੀ ਨਾ ਮਿਲੀ। ਤਾਂ ਮਾਤਾ ਗੁਜਰ ਕੌਰ ਜੀ ਨੇ ਗੰਗੂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਗੰਗੂ, ਜੇਕਰ ਤੈਨੂੰ ਕੁਝ ਮੋਹਰਾਂ ਚਾਹੀਦੀਆਂ ਸੀ ਤਾਂ ਤੂੰ ਮੇਰੇ ਕੋਲੋਂ ਮੰਗ ਕੇ ਲੈ ਸਕਦਾ ਸੀ, ਤੂੰ ਮੋਹਰਾਂ ਦੀ ਥੈਲੀ ਚੋਰੀ ਕਿਉਂ ਕੀਤੀ? ਤਾਂ ਗੰਗੂ ਬ੍ਰਾਹਮਣ ਅੱਗੋਂ ਮਾਤਾ ਜੀ ਨੂੰ ਕਹਿ ਰਿਹਾ ਹੈ ਕਿ ਮੈਂ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰ ਪਨਾਹ ਦਿੱਤੀ, ਮੇਰਾ ਤੁਹਾਡੇ ਨਾਲ ਕੀ ਰਿਸ਼ਤਾ ਹੈ, ਮੈਂ ਹੁਣ ਤੁਹਾਨੂੰ ਆਪਣੇ ਘਰ ਨਹੀਂ ਰੱਖਣਾ। ਉਸ ਤੋਂ ਬਾਅਦ ਗੰਗੂ ਸਾਹਿਬਜ਼ਾਦਿਆਂ ਅਤੇ ਮਾਂ ਗੁਜਰੀ ਜੀ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਬਾਹਰੋਂ ਕੁੰਡੀ ਲਗਾ ਕੇ ਨਿਕਲ ਗਿਆ ਮੋਰਿੰਡੇ ਦੇ ਹਾਕਮਾਂ ਕੋਲ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਖਬਰ ਦੇਣ। ਬੱਚਿਆਂ ਨੇ ਰੋਟੀ ਅੱਜ ਵੀ ਨਹੀਂ ਖਾਧੀ। ਬੱਚਿਆਂ ਨੇ ਸਿਰਫ ਉਹ ਮਸਰਾਂ ਦੀ ਦਾਲ ਦੇ ਨਾਲ ਪਹਿਲੇ ਦਿਨ ਰੋਟੀ ਖਾਧੀ ਹੋਈ। ਉਸ ਤੋਂ ਬਾਅਦ ਉਹਨਾਂ ਨੇ ਸਿਰਫ ਕੁਝ ਪਤਾਸੇ ਖਾਧੇ ਸਨ ਅਤੇ ਇਹ ਵੀ ਇੱਕ ਤਸੀਹਾ ਹੈ ਬੱਚਿਆਂ ਲਈ ਕਿ ਬੱਚੇ ਭੁੱਖੇ ਸਨ। ਮੋਰਿੰਡੇ ਦੇ ਹਾਕਮ ਜਾਨੀ ਖਾਂ ਅਤੇ ਮਾਨੀ ਖਾਂ ਕੋਲ ਗੰਗੂ ਪਹੁੰਚ ਕੇ ਖਬਰ ਲਾ ਦਿੰਦਾ ਹੈ ਕਿ ਸਾਡੇ ਘਰ ਬਾਗੀਆਂ ਨੇ ਪਨਾਹ ਲਈ ਹੋਈ ਹੈ। ਜਾਨੀ ਖਾਂ ਅਤੇ ਮਾਨੀ ਖਾਂ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਭੇਜਿਆ ਅਤੇ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਨੂੰ ਜਾ ਕੇ ਗ੍ਰਿਫਤਾਰ ਕੀਤਾ।